ਇਹ ਤਾਂ ਆਰਦਾਸ ਇੱਕਰੇ ਹਵਾਤ ਦੇ ਪਰਚੇ ਕਹਣਾ ਸੌਖਾ ਮਿਹਰਦਾਰ ਚ ਪਰਚੇ ਇਹ ਇੱਕ ਪਰਚੇ ਪਰਚੇ ਹੋਣ ਤੋਂ ਬਾਅਦ ਵੀ ਹਰ ਹਾਲ ਇਸ ਦੀ ਜਿਹੜੀ ਕਾਰਵਾਈ ਹੈ ਸਰਕਾਰ ਦੇ ਨਾਲ ਸਾਰੀਆਂ ਕਰਦੇ ਆ ਉਹਨਾਂ ਦੇ ਸ਼ਕਤ

ਜੀ ਸਰ ਅੱਜ ਅਸੀਂ ਇੱਥੇ ਔਰ ਨਵਾਂ ਸ਼ਹਿਰ ਦੇ ਵਿੱਚ ਖੜੇ ਹੈਗੇ ਆ ਤੇ ਜਿਹੜੀ ਤੁਸੀਂ ਪ੍ਰਾਪਰਟੀ ਪਿੱਛੇ ਦੇਖ ਰਹੇ ਹੋ ਇਹ ਦੇਵਰਾਜ ਉਰਫ ਦੇਵੀ ਨਾਮਕ ਵਿਅਕਤੀ ਨੇ ਇਸ ਤੇ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀਗਾ ਇਹ ਸਿਵਲ ਪ੍ਰਸ਼ਾਸਨ ਵੱਲੋਂ ਸਾਨੂੰ ਸਿਕਿਉਰਟੀ ਲਈ ਲਿਖਿਆ ਗਿਆ ਸੀਗਾ ਇਹ ਪੰਚਾਇਤ ਦੇ ਕ੍ਰਿਮਿਸ਼ਨ ਗਰਾਊਂਡ ਦੀ ਲੈਂਡ ਹੈਗੀ ਹੈ ਤੇ ਅਸੀਂ ਇੱਥੇ ਭਾਰੀ ਪੁਲਿਸ ਫੋਰਸ ਤਾਇਨਾਤ ਕੀਤੀ ਹੋਈ ਹੈ ਤਾਂ ਕਿ ਕੋਈ ਲੋਕ ਨੂੰ ਦਿੱਕਤ ਨਾ ਆਵੇ ਮੈਂ ਤੁਹਾਨੂੰ ਇਹ ਦੱਸਣਾ ਚਾਹਾਂਗਾ ਜਿਹੜਾ ਇਹ ਦੇਵਰਾਜ ਉਰਫ ਦੇਵੀ ਹੈ ਇਹਦੇ ਖਿਲਾਫ ਟੋਟਲ 13 ਐਨਡੀਪੀਐਸ ਦੇ ਮਕਦਮੇ ਹੈਗੇ ਆ ਤੇ ਹੋਰ ਆਈਪੀਛ ਦੇ ਮਕਦਮੇ ਟੋਟਲ 18 ਮਕਦਮੇ ਇਸ ਦੇ ਖਿਲਾਫ ਹੈਗੇ ਤੇ ਇਸ ਨੇ ਜਿਹੜਾ ਇਸ ਲੈਂਡ ਦੇ ਉੱਤੇ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀ ਤੇ ਇਹ ਸਿਵਲ ਪ੍ਰਸ਼ਾਸਨ ਦੇ ਆਰਡਰ ਨਾਲ ਹੀ ਅਸੀਂ ਇਹਨੂੰ ਰੀਪੋਜ਼ੈਸ ਜਿਹੜਾ ਹੈਗਾ ਪੰਚਾਇਤ ਨੂੰ ਉਸੇ ਕਰਵਾ ਰਹੇ ਹਾਂਗੇ ਏਰੀਆ ਕਿਤਨਾ ਹੈ ਸਰ ਜੀ ਜਿਹੜਾ ਕਬਜ਼ਾ ਕੀਤਾ ਸੀ ਏ ਜੀ ਮੈਨੂੰ ਹੁਣੀ ਜਿਹੜਾ ਇੱਥੇ ਆ ਕੇ ਪਤਾ ਲੱਗਿਆ ਕਿ ਇਹੇ ਕੁਝ 25 ਮਰਲੇ ਦੇ ਅਰਾਊਂਡ ਜਿਹੜਾ ਕਬਜ਼ਾ ਬਣਦਾ ਹੈਗਾ ਕੁਝ ਅੱਗੇ ਇਹਨਾਂ ਨੇ ਸ਼ਾਪਸ ਪਾਈਆਂ ਹੋਈਆਂ ਕਮਰਸ਼ੀਅਲ ਸ਼ਾਪਸ ਤੇ ਪਿੱਛੇ ਵੀ ਕਾਫੀ ਜਗ੍ਹਾ ਹੈਗੀ ਜਿਹੜੀ ਉਹ ਇਹਨਾਂ ਸਰਕਾਰੀ ਮੱਲੀ ਹੋਈ ਹੈ ਕਿੱਦਾਂ ਕਿੱਥ ਹਾਂਜੀ ਕਬਜ਼ਾ ਕਦੋਂ ਕੀਤਾ ਹੋਇਆ ਹੈ ਇਹ ਜੀ ਸਾਨੂੰ ਇਹ ਪਤਾ ਲੱਗਿਆ ਕਿ ਇਹਨੇ 2023 ਦੇ ਵਿੱਚ ਇੱਥੇ ਕਬਜ਼ਾ ਕੀਤਾ ਹੈ ਸਰ ਮੈਂ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹਾਂਗਾ ਕਿ ਅਸੀਂ ਔੜ ਦੇ ਵਿੱਚ ਜਿਹੜਾ ਅਸੀਂ ਪੂਰੇ ਜ਼ਿਲ੍ਹੇ ਦੇ ਵਿੱਚ 2.5 2.5 ਕਰੋੜ ਤੋਂ ਉੱਤੇ ਜਿਹੜੀ ਪ੍ਰਾਪਰਟੀ ਹੈ ਉਹ ਫ੍ਰੀਜ਼ ਕਰਾਈ ਹੈ ਤੇ ਉਹਦੇ ਵਿੱਚੋਂ 1 ਕਰੋੜ ਤੋਂ ਉੱਤੇ ਦੀ ਪ੍ਰਾਪਰਟੀ ਸਿਰਫ ਔੜ ਥਾਣੇ ਦੀ ਹੈਗੀ ਹੈ ਤੇ ਮੈਂ ਇਹ ਵੀ ਦੱਸਣਾ ਚਾਹਾਂਗਾ ਜਦੋਂ ਯੁੱਧ ਨਸ਼ਾ ਵਿਰੁੱਧ ਜਦੋਂ ਤੋਂ ਮੁਹਿੰਮ ਸ਼ੁਰੂ ਹੋਈ ਹੈ ਅਸੀਂ ਜ਼ਿਲ੍ਹਾ ਨਵਾਂ ਸ਼ਹਿਰ ਦੇ ਵਿੱਚ 253 ਐਨਡੀਪੀਐਸ ਦੇ ਮਕਦਮੇ ਜਿਹੜੇ ਉਹ ਦਰਜ ਕੀਤੇ ਆ ਤੇ 283 ਬੰਦਿਆਂ ਨੂੰ ਫੜਕੇ ਅਸੀਂ ਜੇਲ੍ਹ ਭ ਕਈ ਵਾਰੀ ਆਂਦਾ ਹੈਗਾ ਜੀ ਛੋਟੀ ਰਿਕਵਰੀ ਹੈਗੀ ਆ ਪਰ ਉਹ ਸਾਰੇ ਪੈਡਲਰ ਹੈਗੇ ਨੇ ਜਿਹੜੇ ਪੈਡਲਿੰਗ ਕਰਦੇ ਨੇ ਸਟਰੀਟਸ ਦੇ ਵਿੱਚ ਅਸੀਂ ਉਹਨਾਂ ਨੂੰ ਵੀ ਭੇਜਿਆ ਤੇ ਕੁਝ ਤੋਂ ਸਾਨੂੰ ਜ਼ਿਆਦਾ ਰਿਕਵਰੀ ਵੀ ਹੋਈ ਹੈ 100 ਗ੍ਰਾਮ 150 ਗ੍ਰਾਮ ਇੱਥੋਂ ਤੱਕ ਵੀ ਰਿਕਵਰੀ ਨਹੀਂ ਸਰ ਨੋਟਿਸ ਦਿੱਤਾ ਗਿਆ ਸਰ ਇਹ ਕੁਝ ਕਾਬਜਾ ਅੱਗੇ ਪੂਰਾ ਕੰਪਲੀਟ ਹੋ ਜਾਊਗਾ ਜੀ ਪ੍ਰੋਸੈਸ ਹੈ ਉਹ ਸਾਰਾ ਸਿਵਲ ਪ੍ਰਸ਼ਾਸਨ ਵੱਲੋਂ ਫਾਲੋ ਕੀਤਾ ਗਿਆ ਇਹਨਾਂ ਨੂੰ ਨੋਟਿਸ ਵੀ ਦਿੱਤਾ ਗਿਆ ਬਕਾਇਦਾ ਅਨਾਉਂਸਮੈਂਟ ਵੀ ਕੀਤੀ ਇਹਨਾਂ ਵੱਲੋਂ ਇਹਨਾਂ ਵੱਲੋਂ ਪੱਕੇ ਨਹੀਂ ਰੱਖਿਆ ਗਿਆ ਕੋਈ ਪੱਖ ਨਹੀਂ ਰੱਖਦਾ ਉਹ ਤਾਂ ਤੁਹਾਨੂੰ ਜੀ ਸਾਰਾ ਸਿਵਲ ਪ੍ਰਸ਼ਾਸਨ ਹੀ ਦੱਸ ਸਕਦਾ ਸਰ ਇਹ ਜਿਹੜੇ ਜਿਹੜਾ ਜੀ ਬਿਲਡਿੰਗ ਆ ਇਹਨਾਂ ਦੇ ਪਿੰਚਾਇਤ ਪੰਚਾਇਤ ਦੇ ਮੈਂਬਰ ਤਾਂ ਨਹੀਂ ਰਹੇ ਹੋਏ ਪਿੰਚਾਇਤ ਦੇ ਵਿੱਚ ਪਾਂਚੀਆ ਸਰਪੰਚ ਨਹੀਂ ਇਹਦੇ ਦੇਖੋ ਸਾਡਾ ਕੋਈ ਪੁਰਾਣਾ ਰਿਪੋਰਟ ਕੋਈ ਨਹੀਂ ਬਟ ਇਹ ਜਿਹੜਾ ਹੈਗਾ ਉਹ ਇੱਥੋਂ ਦੇ ਪੰਚਾਇਤ ਮੈਂਬਰ ਨੇ ਦੱਸਿਆ ਕਿ ਇਹ ਜਿਹੜਾ ਹੈਗਾ ਨਜਾਇਜ਼ ਕਬਜ਼ਾ ਕੋਈ ਪੰਚਾਇਤ ਨੇ ਕਦੇ ਐਕਸ਼ਨ ਨਹੀਂ ਲਿਆ 2-3 ਸਾਲ ਹੋ ਗਏ ਇਹ ਜਦੋਂ ਵੀ ਜਦੋਂ ਵੀ ਧਿਆਨ ਦੇ ਵਿੱਚ ਆਇਆ ਹੈਗਾ ਜੀ ਦੇਖੋ ਉਦੋਂ ਹੀ ਕਾਰਵਾਈ ਕਰਵਾਈ ਛੇਤੀ ਲੋਕ ਦੇ ਸਾਥ ਥੈਂਕ ਯੂ ਜੀ ਸਰ ਜਿਹੜੇ ਹੋਰ ਨਸ਼ਾ ਤਸਕਰ ਦੀ ਕਮਾਈ ਨਾਲ ਉਹ ਸਾਰੀਆਂ ਕਰ ਰਹੇ ਉਹਨਾਂ ਨੂੰ ਕੀ ਤਾੜਨਾ ਕੀ ਹੁੰਦਾ ਹੈ ਮੈਂ ਦੇਖੋ ਇਹ ਕਹਿੰਦਾ ਜੀ ਅਸੀਂ ਜਿਹੜਾ ਵੀ ਕੋਈ ਨਸ਼ਾ ਤਸਕਰ ਹੈਗਾ ਜਾਂ ਕੋਈ ਨਸ਼ਾ ਪਸਥਪੀ ਕਰ ਰਹੇ ਹੈ ਅਸੀਂ ਇਦਾਂ ਹੀ ਰੂਲ ਚੈੱਕ ਕਰਕੇ ਰੂਲ ਜਿੰਨੇ ਵੀ ਕੋਈ ਰੂਲ ਵਾਇਲਟ ਕੀਤਾ ਹੈ ਅਸੀਂ ਇਸੇ ਤਰ੍ਹਾਂ ਜਿਹੜਾ ਹੈਗਾ ਉਸਦੇ ਖਿਲਾਫ ਸਖਤ ਕਾਰਵਾਈ ਕਰਾਂਗੇ ਸਰ ਨਸ਼ਾ ਦਸਕ ਨੇ ਹੁਣ ਫੇਰ ਉਹਨਾਂ ਦੇ ਲੱਗ ਤਰੀਕੇ ਬਣਾ ਲਏ ਉਹ ਨਹੀਂ ਹੈ ਨਾ ਹੁਣ ਜਿਹੜੇ ਨਸ਼ਾ ਆ ਉਹ ਅੰਦਰ ਬਿਠਾ ਲ ਬਿਠਾ ਲ ਕੇ ਬਣਾਦੇ ਆ ਰਾਤ ਬਰਾਤੇ ਵੀ ਆਉਂਦੇ ਆ ਉਹ ਵੀ ਤਾਂ ਇਹ ਥੱਲੇ ਗੱਲ ਨਹੀਂ ਨਹੀਂ ਦੇਖੋ ਜੀ ਇਹ ਜੇ ਇਹ ਨਵੇਂ ਤਰੀਕੇ ਬਣਾਉਂਦੇ ਹੈਗੇ ਆ ਤਾਂ ਮੈਂ ਤਾਂ ਪਹਿਲਾਂ ਹੀ ਕਿਹਾ ਜੀ ਅਸੀਂ ਜਿਹੜਾ ਵੀ ਸਾਨੂੰ ਕੋਈ ਇਨਫੋਰਮੇਸ਼ਨ ਸਾਡੇ ਕੋਲ ਆਏਗੀ ਠੀਕ ਹੈ ਉਸਦੇ ਖਿਲਾਫ ਅਸੀਂ ਕਾਰਵਾਈ ਕਰਾਂਗੇ ਕਰਾਂਗੇ ਕੁਛ ਐਦਾਂ ਹੁੰਦਾ ਕਿ ਨਸ਼ਾ ਦਸਕ ਸਾਡੇ ਕੋਲ ਫੜੇ ਜਾਂਦੇ ਨਹੀਂ ਤੇ ਉਹਨਾਂ ਦੀ ਪੁੱਛਗਿੱਛ ਦੇ ਪਿੱਛੇ ਜੇ ਨਾਮ ਤੋਂ ਉਹਨੂੰ ਵੀ ਅਸੀਂ ਅਰੈਸਟ ਕਰਕੇ ਜੇਲ੍ਹ ਭੇਜਾਂਗੇ ਤਾਂ ਮੈਂ ਤੁਹਾਡੇ ਮਾధ్యਮ ਰਾਹੀਂ ਵੀ ਜਿਹੜੀ ਸਾਡੇ ਸਾਰੇ ਨਵਾਂ ਸ਼ਹਿਰ ਦੇ ਪਬਲਿਕ ਹੈਗੀ ਹੈ ਉਹਨਾਂ ਨੂੰ ਕਹਿਣਾ ਚਾਹਾਂਗਾ ਕਿ ਜੇ ਕਿਸੇ ਕੋਲ ਵੀ ਕੋਈ ਇਨਫੋਰਮੇਸ਼ਨ ਹੈਗੀ ਹੈ ਤਾਂ ਸਾਨੂੰ ਪਰਸਨਲੀ ਕੰਟੈਕਟ ਕਰ ਸਕਦਾ ਹੈ ਤੇ ਸੇਫ ਪੰਜਾਬ ਹੈਲਪਲਾਈਨ ਦੇ ਉੱਤੇ ਵੀ ਤੁਸੀਂ ਇਨਫੋਰਮੇਸ਼ਨ ਦੇ ਸਕਦੇ ਹੋ ਤੁਹਾਡੀ ਜਿਹੜੀ ਜਾਣਕਾਰੀ ਉਹ ਬਿਲਕੁਲ ਗੁਪਤ ਰੱਖੀ ਜਾਵੇ ਸਰ ਜਿਹੜਾ ਇਨਫੋਰਮੇਸ਼ਨ ਦੇ ਦੇ ਕੋਈ ਸੁਰੱਖਿਆ ਕਿਵੇਂ ਆਪਾਂ ਯਕੀਨੀ ਬਣਾਵਾਂਗੇ ਮੈਂ ਤਾਂ ਬਿਲਕੁਲ ਜੀ ਮੇਰੇ ਕੋਲ ਤੁਸੀਂ ਪ੍ਰੈਸ ਵਾਲੇ ਵੀ ਕਾਫੀ ਵਾਰ ਆਏ ਹੋ ਤੁਸੀਂ ਆਪਾਂ ਪਰਸਨਲੀ ਮਿਲੇ ਹੈਗੇ ਆ ਮੈਂ ਤਾਂ ਕਹਿੰਦਾ ਜੀ ਸਾਡੀ ਸੇਫ ਪੰਜਾਬ ਹੈਲ ਉਦੇ ਵਿੱਚ ਇਥੋਂ ਤੱਕ ਜੀ ਉਹ ਕਿਸੇ ਨੂੰ ਨਹੀਂ ਪਤਾ ਲੱਗਦਾ ਕਿ ਕਿਸ ਨੇ ਉਹਦੇ ਉੱਤੇ ਇਨਫੋਰਮੇਸ਼ਨ ਦਿੱਤੀ ਹੈ ਜੀ ਦੂਸਰਾ ਇਹ ਹੈ ਜੇ ਕਿਸੇ ਨੂੰ ਫਿਰ ਵੀ ਹੈਗਾ ਤਾਂ ਤੁਸੀਂ ਮੈਨੂੰ ਆ ਕੇ ਪਰਸਨਲੀ ਮਿਲ ਸਕਦੇ ਹੋ ਜਿਹੜੇ ਸੀਸੀਟੀ ਵੀ ਕੈਮਰੇ ਲੱਗੇ ਹੋਏ ਵਿਦਿਆਰਥੀ ਨੇ ਲਗਾਏ ਨੇ ਦੂਰ ਦੂਰ ਲਾਇਆ ਹੋ ਕੇ ਮੰਨ ਲਾਉਂਦਾ ਉਹਦੇ ਟਿਮ ਗੇਟ ਚੰਦ ਪਹਿੰਦਾ ਆ ਦੇਖੋ ਜੀ ਉਹ ਜਿਹੜੇ ਇਹਨਾਂ ਨੇ ਲਗਾਏ ਹੈਗੇ ਉਹਦੇ ਵਿੱਚ ਇਹ ਹੈ ਕਿ ਸ਼ਾਇਦ ਇਹਨਾਂ ਨੂੰ ਲੱਗਦਾ ਹੈ ਕਿ ਉਸ ਨੂੰ ਦੇਖ ਕੇ ਜਿਹੜੀ ਪੁਲਿਸ ਕਾਰਵਾਈ ਨਹੀਂ ਕਰੇਗੀ ਬਟ ਤੁਸੀਂ ਇਹ ਦੇਖੋ ਜੀ ਅਸੀਂ ਜਿਹੜਾ 100 ਤੋਂ ਉੱਤੇ ਪਰਚੇ ਜਿਹੜੇ ਇਸ ਏਰੀਆ ਦੇ ਵਿੱਚ ਦਿੱਤੇ ਆ ਜਿੱਥੇ ਇਹਨਾਂ ਨੇ ਕੈਮਰੇ ਲਗਾਏ ਹੋਏ ਬਟ ਅਸੀਂ ਪੂਰਾ ਜਿਹੜਾ ਲੀਗਲ ਪ੍ਰੋਸੀਜਰ ਆ ਫਾਲੋ ਕੀਤਾ ਹੈਗਾ ਤਾਂ ਸੀਸੀਟੀਵੀ ਦੀ ਕੋਈ ਪ੍ਰੋਬਲਮ ਨਹੀਂ ਹੈ। ਠੀਕ ਸਰ ਕੱਤੇ ਦੀ ਪ੍ਰੋਪਰਟੀ ਤੇ ਬਿਜਲੀ ਬਿਲ ਮੈਂ ਕਿਧਰ ਲੱਗਿਆ ਸਰ ਮੀਟਰ ਕਿਧਰ ਲੱਗਿਆ ਸੀ? ਨਹੀਂ ਉਹ ਦੇਖੋ ਜੀ ਉਹ ਤਾਂ ਸਾਰਾ ਦੇਖਣਾ ਪਏਗਾ ਸਿੰਪਲ ਸ਼ਰਦਿੰਦਾ ਹੈਗਾ ਉਹਨਾਂ ਨੇ ਦੇਖਿਆ ਹੋਵੇਗਾ ਆਲਰੇਡੀ। ਐਡੀਨ ਸਾਹਿਬ ਪਰ ਉਸ ਤੋਂ ਅੱਗੇ ਸਰ ਇਸਕੇ ਬੰਦਾ ਸੀ ਵਿਰੋਧ ਬਹੁਤ ਕੀਤਾ ਗਿਆ ਲੇਕਿਨ ਉਸ ਵੇਲੇ ਮੌਕੇ ਦੀ ਪੰਚਾਇਤ ਨੇ ਜਾਂ ਸਬੰਧਤ ਅਧਿਕਾਰੀਆਂ ਨੇ ਕੋਈ ਐਕਸ਼ਨ ਨਹੀਂ ਲਿਆ। ਦੇਖੋ ਜੀ ਇਹ ਜਦੋਂ ਵੀ ਜਿਹੜੇ ਅਧਿਕਾਰੀ ਹੈਗੇ ਜਦੋਂ ਉਹਨਾਂ ਦੇ ਧਿਆਨ ਚ ਆਇਆ ਤਾਂ ਸਾਰਾ ਪ੍ਰੋਸੀਜਰ ਫਾਲੋ ਕੀਤਾ। ਨਹੀਂ ਸਰ ਉਸ ਵੇਲੇ ਵੀ ਧਿਆ Eh. Uh...